ਉਹ ਆਪਣੇ ਹੱਥੀਂ ਆਪਣੇ ਪਿਤਾ ਸਦਾਨੰਦ ਦਾ ਸੀਸ ਆ ਜਿਹੜਾ ਧੜ ਦੇ ਨਾਲੋਂ ਵੱਖ ਕਰ ਦਿੰਦੇ ਨੇ। ਭਾਈ ਖੁਸ਼ਿਆਲਾ ਜੀ ਦਾ ਸੀਸ ਆ ਜਿਹੜਾ ਧੜ ਤੋਂ ਵੱਖ ਕਰਿਆ ਜਾਂਦਾ, ਤਾਂ ਉੱਥੇ bhai jaita ji ਨੇ ਆਪਣਾ ਵਿਚਾਰ ਇਹ ਦਿੱਤਾ ਸੀ ਵੀ ਮੇਰਾ ਸੀਸ ਧੜ ਦੇ ਨਾਲੋਂ ਵੱਖ ਕਰੋ ਤੇ ਤੁਸੀਂ ਮੇਰਾ ਸੀਸ ਗੁਰੂ ਸਾਹਿਬ ਦੇ ਸੀਸ ਦੇ ਨਾਲ ਅਦਲਾ ਬਦਲੀ ਕਰ ਦਿਓ। ਅੱਜ ਅਸੀਂ ਗੱਲ ਕਰਾਂਗੇ bhai jaita ji ਦੇ ਬਾਰੇ। ਇਹ ਤਾਂ ਅਸੀਂ ਸਭ ਜਾਣਦੇ ਹਾਂ ਵੀ bhai jaita ji ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਆਏ ਸੀ ਦਿੱਲੀ ਤੋਂ Anadpur sahib ਵੱਲ ਨੂੰ। ਪਰ ਕੀ ਕਾਰਨ ਸੀ ਵੀ ਇੰਨੇ ਸਿੱਖ ਹੋਣ ਦੇ ਬਾਵਜੂਦ ਵੀ ਉੱਥੇ bhai jaita ji ਨੂੰ ਹੀ ਚੁਣਿਆ ਜਾਂਦਾ ਵੀ ਗੁਰੂ ਸਾਹਿਬ ਦਾ ਸੀਸ bhai jaita ji ਦਿੱਲੀ ਤੋਂ Anadpur sahib ਲੈ ਕੇ ਆਉਣਗੇ? ਇਹੋ ਜਿਹੇ ਕੀ ਹਾਲਾਤ ਬਣ ਗਏ ਸੀ ਵੀ bhai jaita ji ਨੂੰ ਆਪਣੇ ਪਿਤਾ ਜੀ ਦਾ ਸੀਸ ਧੜ ਦੇ ਨਾਲੋਂ ਵੱਖ ਕਰਨਾ ਪਿਆ ਸੀ? ਕੌਣ ਸੀ ਬਾਬਾ ਖੁਸ਼ਿਆਲਾ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਲਈ ਆਪਣੇ ਸੀਸ ਦੀ ਕੁਰਬਾਨੀ ਦਿੱਤੀ ਸੀ? ਕਿਸ ਤਰ੍ਹਾਂ bhai jaita ji ਨੇ ਦਿੱਲੀ ਤੋਂ ਲੈ ਕੇ ਕੀਰਤਪੁਰ ਸਾਹਿਬ ਦਾ ਸਫ਼ਰ ਤੈਅ ਕੀਤਾ ਸੀਗਾ, ਇਹ ਜਾਣਨ ਦੇ ਲਈ ਜੁੜੇ ਰਹੋ ਅੱਜ ਦੀ ਵੀਡੀਓ ਦੇ ਅਖੀਰ ਤੱਕ। Bhai jaita ji ਦੇ ਪੁਰਖਿਆਂ ਦਾ ਬਹੁਤ ਨੇੜਲਾ ਸੰਬੰਧ ਰਿਹਾ ਗੁਰੂ ਸਾਹਿਬਾਨਾਂ ਦੇ ਨਾਲ। ਇਹਨਾਂ ਦੇ ਪੁਰਖੇ ਸ੍ਰੀ guru nanak ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਬਹੁਤ ਨਜ਼ਦੀਕ ਰਹੇ ਨੇ ਗੁਰੂ ਸਾਹਿਬ ਦੇ। ਇਹਨਾਂ ਦੇ ਪਿਤਾ ਜੀ ਸਦਾਨੰਦ, ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਉਹਨਾਂ ਦਾ ਬਹੁਤ ਪਿਆਰ ਸੀਗਾ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਪਟਨਾ ਗਏ ਹੋਏ ਸੀ ਤਾਂ bhai jaita ji ਦੇ ਪਿਤਾ ਸਦਾਨੰਦ ਵੀ ਪਰਿਵਾਰ ਸਮੇਤ ਪਟਨਾ ਗਏ ਹੋਏ ਸੀ। ਉੱਥੇ ਹੀ bhai jaita ji ਦਾ ਜਨਮ ਹੁੰਦਾ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਉਹਨਾਂ ਦਾ ਨਾਮ ਜੈਤਾ ਰੱਖਦੇ ਨੇ। ਇਧਰੋਂ ਜਦੋਂ ਗੁਰੂ ਤੇਗ ਬਹਾਦਰ ਜੀ ਪੰਡਤਾਂ ਦੀ ਗੁਜ਼ਾਰਿਸ਼ ਤੇ ਦਿੱਲੀ ਪਹੁੰਚਦੇ ਨੇ ਤਾਂ bhai jaita ji ਉਸ ਸਮੇਂ ਦਿੱਲੀ ਦੇ ਵਿੱਚ ਮੌਜੂਦ ਸਨ, ਕਿਉਂਕਿ bhai jaita ji ਦੇ ਇੱਕ ਤਾਇਆ ਜੀ ਸੀ ਆਗਿਆ ਰਾਮ, ਦਿੱਲੀ ਦੇ ਵਿੱਚ ਹੀ ਉਹ ਰਹਿੰਦੇ ਸੀਗੇ। ਲੱਖੀ ਸ਼ਾਹ ਬੰਜਾਰਾ ਦੇ ਕਾਰਖਾਨੇ ਦੇ ਵਿੱਚ ਉਹ ਨੌਕਰੀ ਕਰਦੇ ਸੀ। ਇਹੀ ਕਾਰਨ ਸੀਗਾ bhai jaita ji ਅਕਸਰ ਦਿੱਲੀ ਆਉਂਦੇ ਜਾਂਦੇ ਰਹਿੰਦੇ ਸੀਗੇ। ਉਹਨਾਂ ਨੂੰ ਦਿੱਲੀ ਤੋਂ Anadpur sahib ਦੇ ਸਾਰੇ ਰਸਤਿਆਂ ਦਾ ਚੰਗੀ ਤਰ੍ਹਾਂ ਪਤਾ ਸੀਗਾ। ਗੁਪਤ ਰਸਤੇ ਕਿਹੜੇ ਨੇ, ਲੰਬੇ ਰਸਤੇ ਕਿਹੜੇ ਨੇ, ਸੁਰੱਖਿਅਤ ਰਸਤੇ ਕਿਹੜੇ ਨੇ, ਇਹ ਸਾਰਾ ਕੁਝ bhai jaita ji ਨੂੰ ਚੰਗੀ ਤਰ੍ਹਾਂ ਪਤਾ ਸੀ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦੈਲਾ ਜੀ ਦੇ ਨਾਲ ਗ੍ਰਿਫਤਾਰੀ ਦਿੰਦੇ ਨੇ ਦਿੱਲੀ ਦੇ ਵਿੱਚ ਆ ਕੇ, ਤਾਂ bhai jaita ji ਉਸ ਸਮੇਂ ਉਹਨਾਂ ਦੇ ਨਾਲ ਸੀ ਤੇ ਉਹ ਵੀ ਗ੍ਰਿਫਤਾਰ ਹੁੰਦੇ ਨੇ। ਤੇ ਸਵਾਲ ਹੁਣ ਇੱਥੇ ਇਹ ਉੱਠਦਾ ਵੀ ਇੰਨੇ ਸਖਤ ਪਹਿਰੇ ਦੇ ਵਿੱਚੋਂ bhai jaita ji ਬਾਹਰ ਕਿੱਦਾਂ ਆਉਂਦੇ ਨੇ?
ਤਾਂ ਉੱਥੇ ਔਰੰਗਜ਼ੇਬ ਦੀ ਇੱਕ ਬੇਟੀ ਆ ਜਿਹਦਾ ਨਾਮ ਹੈ ਜੈਬੋ ਨਿਸ਼ਾਨ, ਜਿਹੜੀ ਨਹੀਂ ਚਾਹੁੰਦੀ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ ਵਰਗੇ ਐਡੇ ਵੱਡੇ ਫਕੀਰ ਦੀ ਸ਼ਹਾਦਤ ਦਾ ਕਲੰਕ ਸਾਡੇ ਖਾਨਦਾਨ ਦੇ ਉੱਤੇ ਲੱਗੇ। ਉਹ ਚਾਹੁੰਦੀ ਸੀ ਗੁਰੂ ਸਾਹਿਬ ਨੂੰ ਕਿਸੇ ਨਾ ਕਿਸੇ ਤਰੀਕੇ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਤਾਂ ਉੱਥੇ ਉਹਨਾਂ ਦਾ ਇੱਕ ਕੋਤਵਾਲ ਸੀ, ਕੋਤਵਾਲ ਅਬਦੁੱਲਾ, ਉਹ ਉਹਦੀ ਡਿਊਟੀ ਲਾਉਂਦੀ ਆ ਵੀ ਜਾ ਕੇ ਤੂੰ ਗੁਰੂ ਸਾਹਿਬ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਕਿਸੇ ਤਰੀਕੇ ਦੇ ਨਾਲ। ਤਾਂ ਅਬਦੁੱਲਾ ਜਾਂਦਾ, ਗੁਰੂ ਸਾਹਿਬ ਨੂੰ ਕਹਿੰਦਾ ਵੀ ਤੁਹਾਨੂੰ ਮੈਂ ਜੇਲ੍ਹ ਦੇ ਪਿਛਲੇ ਰਸਤੇ ਦੇ ਰਾਹੀਂ ਬਾਹਰ ਕੱਢ ਦੇਣਾ, ਵੀ ਕਿਸੇ ਨੂੰ ਕੁਝ ਨਹੀਂ ਪਤਾ ਲੱਗਣਾ ਇੱਥੇ। ਕਿਉਂਕਿ ਗੁਰੂ ਸਾਹਿਬ ਦੇ ਸਾਹਮਣੇ ਔਰੰਗਜ਼ੇਬ ਨੇ ਤਿੰਨ ਸ਼ਰਤਾਂ ਰੱਖੀਆਂ ਸੀ। ਪਹਿਲੀ ਸ਼ਰਤ ਇਹ ਸੀ ਵੀ ਜਾਂ ਤਾਂ ਇਸਲਾਮ ਕਬੂਲ ਕਰ ਲੈ, ਦੂਜੀ ਸ਼ਰਤ ਇਹ ਸੀ ਵੀ ਕੋਈ ਕਰਾਮਾਤ ਦਿਖਾ ਦਿਓ, ਤੀਸਰੀ ਸ਼ਰਤ ਇਹ ਸੀ ਵੀ ਸ਼ਹਾਦਤ ਪ੍ਰਾਪਤ ਕਰ ਲਓ। ਤਾਂ ਕੋਤਵਾਲ ਨੇ ਇਹ ਕਿਹਾ ਸੀ ਵੀ ਸਭ ਨੂੰ ਇਹ ਲੱਗੂਗਾ ਵੀ ਗੁਰੂ ਸਾਹਿਬ ਕਰਾਮਾਤ ਦਿਖਾ ਗਏ ਨੇ ਤੇ ਇੱਥੋਂ ਗਾਇਬ ਹੋ ਗਏ ਨੇ। ਪਰ ਉੱਥੇ ਗੁਰੂ ਸਾਹਿਬ ਨੇ ਮਨਾ ਕਰ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਵੀ ਜੇਕਰ ਮੈਂ ਇੱਥੇ ਜੇਲ੍ਹ ਦੇ ਵਿੱਚ ਰਹਿਣਾ ਤਾਂ ਇਕੱਲੇ ਮੇਰੀ ਸ਼ਹਾਦਤ ਹੁੰਦੀ ਹੈ, ਪਰ ਜੇ ਮੈਂ ਇਸ ਤਰ੍ਹਾਂ ਚੋਰਾਂ ਦੀ ਤਰ੍ਹਾਂ ਇੱਥੋਂ ਨਿਕਲ ਗਿਆ ਤਾਂ ਮੇਰੀ ਪੂਰੀ ਕੌਮ ਦੀ ਸ਼ਹਾਦਤ ਹੋ ਜਾਣੀ ਹੈ। ਪਰ ਗੁਰੂ ਸਾਹਿਬ ਨੇ ਉਸ ਕੋਤਵਾਲ ਨੂੰ ਇਹ ਕਿਹਾ ਸੀ ਵੀ ਤੂੰ ਕਿਸੇ ਨਾ ਕਿਸੇ ਤਰੀਕੇ bhai jaita ji ਨੂੰ ਇਸ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਦੇ। ਤਾਂ ਅਬਦੁੱਲੇ ਨੇ ਸੋਚਿਆ ਵੀ ਚਲੋ ਗੁਰੂ ਸਾਹਿਬ ਨਹੀਂ ਜਾ ਰਹੇ, ਮੈਂ ਜੈਬੋ ਨਿਸ਼ਾਨ ਨੂੰ ਕੁਛ ਤਾਂ ਜਾ ਕੇ ਜਵਾਬ ਦੇਊਂਗਾ। ਤਾਂ ਉਹਨਾਂ ਨੇ bhai jaita ji ਨੂੰ ਉਸ ਜੇਲ੍ਹ ਦੇ ਵਿੱਚੋਂ ਉਸ ਸਮੇਂ ਬਾਹਰ ਕਢਵਾਇਆ ਸੀ। ਤੇ ਗੁਰੂ ਸਾਹਿਬ ਨੇ bhai jaita ji ਨੂੰ 57 ਸ਼ਲੋਕ ਆਪਣੇ ਲਿਖੇ ਹੋਏ, ਇੱਕ ਨਾਰੀਅਲ, 5 ਸਿੱਕੇ, ਇੱਕ ਗੁਰਿਆਈ ਦਾ ਤਿਲਕ ਤੇ ਇੱਕ ਹੁਕਮਨਾਮਾ ਸਿੱਖ ਸੰਗਤਾਂ ਦੇ ਨਾਮ, ਇਹ ਸਾਰਾ ਕੁਛ ਗੁਰੂ ਸਾਹਿਬ ਨੇ bhai jaita ji ਨੂੰ ਦਿੱਤਾ ਵੀ ਤੂੰ ਜਾ ਕੇ Anadpur sahib ਇਹ ਪਹੁੰਚਾ ਦੇ, ਤੇ ਨਾਲ ਹੁਕਮ ਦਿੱਤਾ ਵੀ ਤੂੰ ਨਾਲ ਦੀ ਨਾਲ ਹੀ ਵਾਪਸ ਆ ਜਾਣਾ। ਏਦਾਂ ਹੀ ਹੁੰਦਾ, bhai jaita ji ਜਾਂਦੇ ਨੇ Anadpur sahib, ਉੱਥੇ ਮਾਤਾ ਗੁਜਰੀ ਜੀ, guru gobind singh ji, ਉਹਨਾਂ ਨੂੰ ਇਹ ਜਿਹੜਾ ਵੀ ਕੁਛ ਸਮਾਨ ਦਿੱਤਾ ਸੀ ਗੁਰੂ ਸਾਹਿਬ ਨੇ ਉਹਨਾਂ ਨੂੰ ਦੇ ਕੇ ਉਸੇ ਵੇਲੇ ਵਾਪਸ ਆ ਜਾਂਦੇ ਨੇ। ਤੇ ਇੱਧਰੋਂ ਉਹ ਸ਼ਹਾਦਤ ਦਾ ਵੇਲਾ ਆ ਜਾਂਦਾ ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਹੋਣੀ ਆ। ਉਸ ਸਮੇਂ bhai jaita ji ਉਸ ਚੌਂਕ ਦੇ ਵਿੱਚ ਮੌਜੂਦ ਸੀ। bhai jaita ji ਦੇ ਨਾਲ ਉਹਨਾਂ ਦੇ ਪਿਤਾ ਜੀ ਸਦਾਨੰਦ, ਉਹਨਾਂ ਦੇ ਤਾਇਆ ਜੀ ਆਗਿਆ ਰਾਮ, ਭਾਈ ਨਾਨੂ ਜੀ, ਭਾਈ ਧੁੰਮਾ ਜੀ, ਲੱਖੀ ਸ਼ਾਹ ਬੰਜਾਰਾ, ਹੋਰ ਵੀ ਅਨੇਕਾਂ ਗੁਰਸਿੱਖ ਪਿਆਰੇ ਉੱਥੇ ਮੌਜੂਦ ਸੀਗੇ। ਇਕੱਠ ਕੀਤਾ ਗਿਆ, ਬਹੁਤ ਵੱਡਾ ਇਕੱਠ ਕੀਤਾ ਗਿਆ ਸੀ ਤਾਂ ਕਿ ਇੱਕ ਐਗਜ਼ਾਮਪਲ ਸੈੱਟ ਕਰੀ ਜਾ ਸਕੇ ਵੀ ਕਿਸੇ ਦੇ ਲਈ ਇਹ ਬੰਦਾ ਖੜਿਆ ਸੀ ਤੇ ਇਹ ਦੇਖ ਲਓ ਇਹਨਾਂ ਦਾ ਕੀ ਹਸ਼ਰ ਹੋ ਰਿਹਾ। ਲੱਖੀ ਸ਼ਾਹ ਬੰਜਾਰਾ ਬਹੁਤ ਵੱਡੇ ਵਪਾਰੀ ਸੀਗੇ, ਉਹਨਾਂ ਦੇ ਹਜ਼ਾਰਾਂ ਗੱਡੇ ਚੱਲਦੇ ਸੀ ਉਸ ਸਮੇਂ। ਜਿਵੇਂ ਅੱਜ ਕੱਲ੍ਹ ਇੱਕ ਟਰੱਕ, ਵੱਡੇ ਟਰੱਕ ਦੀ ਵੈਲਿਊ ਆ, ਕੀਮਤ ਆ, ਉਸੇ ਤਰ੍ਹਾਂ ਉਸ ਸਮੇਂ ਇੱਕ ਗੱਡੇ ਦੀ ਕੀਮਤ ਸੀ। ਉਹਨਾਂ ਦੇ ਰਾਜੇ ਦਰਬਾਰੇ ਵੀ ਪੁੱਛਗਿੱਛ ਸੀਗੀ ਲੱਖੀ ਸ਼ਾਹ ਬੰਜਾਰਾ ਜੀ ਦੀ। ਤੇ ਇੱਧਰੋਂ ਔਰੰਗਜ਼ੇਬ ਨੇ ਇਹ ਢੰਡੋਰਾ ਪਟਵਾਤਾ ਸੀ ਵੀ ਕੋਈ ਵੀ ਜਿਹੜਾ ਵੀ ਇਨਸਾਨ ਗੁਰੂ ਸਾਹਿਬ ਦਾ ਸੀਸ ਜਾਂ ਧੜ ਚੱਕੂਗਾ, ਅਸੀਂ ਉਸਦੇ ਸਾਰੇ ਖਾਨਦਾਨ ਨੂੰ ਖਤਮ ਕਰ ਦਾਂਗੇ। ਤਾਂ ਕੋਈ ਵੀ ਗੁਰੂ ਸਾਹਿਬ ਦਾ ਸੀਸ ਚੱਕਣ ਦੇ ਲਈ ਅੱਗੇ ਨਹੀਂ ਆਇਆ ਸੀਗਾ। chandni chowk ਦੇ ਵਿੱਚ ਸੀਸ ਤੇ ਧੜ ਪਿਆ ਸੀ, ਪੂਰਾ ਚੌਂਕ ਲਹੂ ਦੇ ਨਾਲ ਲੱਥਪੱਥ ਹੋ ਚੁੱਕਿਆ ਸੀਗਾ, ਪਰ ਕਿਸੇ ਦੀ ਹਿੰਮਤ ਨਹੀਂ ਪੈ ਰਹੀ ਸੀ ਵੀ ਗੁਰੂ ਸਾਹਿਬ ਦਾ ਸੀਸ ਉੱਥੋਂ ਅਸੀਂ ਚੱਕ ਲਈਏ। ਪਰ ਇੱਧਰ ਗੁਰੂ ਦੇ ਜਿਹੜੇ ਪਿਆਰੇ ਸੀ bhai jaita ji, ਲੱਖੀ ਸ਼ਾਹ ਬੰਜਾਰਾ, ਭਾਈ ਨਾਨੂ ਜੀ, ਭਾਈ ਧੁੰਮਾ ਜੀ, ਇਹਨਾਂ ਸਾਰਿਆਂ ਨੂੰ ਬੇਚੈਨੀ ਹੋਈ ਪਈ ਸੀ ਵੀ ਅਸੀਂ ਕਿਹੜੇ ਤਰੀਕੇ ਦੇ ਨਾਲ ਗੁਰੂ ਸਾਹਿਬ ਦਾ ਸੀਸ ਚੱਕੀਏ। ਇੱਥੇ ਫਿਰ ਸਾਰੇ ਸਿੱਖ ਇਕੱਠੇ ਹੁੰਦੇ ਨੇ, ਇੱਕ ਉਹ ਪਲੈਨਿੰਗ ਕਰਦੇ ਨੇ ਵੀ ਕਿਸ ਤਰ੍ਹਾਂ ਅਸੀਂ ਗੁਰੂ ਸਾਹਿਬ ਦਾ ਸੀਸ ਚੱਕਦੇ ਹਾਂ। ਤਾਂ ਉੱਥੇ bhai jaita ji ਨੇ ਆਪਣਾ ਵਿਚਾਰ ਇਹ ਦਿੱਤਾ ਸੀ ਵੀ ਮੇਰਾ ਸੀਸ ਧੜ ਦੇ ਨਾਲੋਂ ਵੱਖ ਕਰੋ ਤੇ ਤੁਸੀਂ ਮੇਰਾ ਸੀਸ ਗੁਰੂ ਸਾਹਿਬ ਦੇ ਸੀਸ ਦੇ ਨਾਲ ਅਦਲਾ ਬਦਲੀ ਕਰ ਦਿਓ, ਸਿਪਾਹੀਆਂ ਨੂੰ ਭੁਲੇਖਾ ਪਾਉਣ ਦੇ ਲਈ। ਪਰ ਉੱਥੇ ਉਹਨਾਂ ਦੇ ਪਿਤਾ ਜੀ ਉੱਠੇ ਤੇ ਉਹਨਾਂ ਨੇ bhai jaita ji ਨੂੰ ਰੋਕ ਦਿੱਤਾ ਵੀ ਆਪਾਂ ਇੱਦਾਂ ਨਹੀਂ ਕਰਨਾ, ਵੀ ਸੀਸ ਉੱਥੇ ਕੱਟ ਕੇ ਮੇਰਾ ਰੱਖਿਆ ਜਾਊਗਾ। ਕਿਉਂਕਿ bhai jaita ji ਇੱਕ ਤਾਂ Anadpur sahib ਤੋਂ ਲੈ ਕੇ ਦਿੱਲੀ ਦਾ ਰਸਤੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਦੂਸਰਾ ਉਹ ਕਹਿੰਦੇ ਵੀ ਅਸੀਂ ਤਾਂ ਭਾਈ ਬਜ਼ੁਰਗ ਹੋ ਗਏ ਹਾਂ, ਗੁਰੂ ਸਾਹਿਬ ਦੇ ਸੀਸ ਦੀ ਸੰਭਾਲ ਐਡੀ ਦੂਰ ਲੈ ਕੇ ਜਾਣਾ ਸਾਡੇ ਤੋਂ ਨਹੀਂ ਹੋਣਾ। Bhai jaita ji ਜਵਾਨ ਨੇ, ਦੂਸਰਾ ਉਹਨਾਂ ਨੂੰ ਰਸਤੇ ਦਾ ਪਤਾ। ਤੇ ਉੱਥੇ ਫਿਰ ਇਹ ਸਹਿਮਤੀ ਵੀ ਹੁੰਦੀ ਹੈ ਸਾਰੇ ਸਿੱਖਾਂ ਦੇ ਵਿੱਚ ਵੀ bhai jaita ji ਆਪਣੇ ਪਿਤਾ ਸਦਾਨੰਦ ਜੀ ਦਾ ਸੀਸ ਆ ਜਿਹੜਾ ਉਹ ਧੜ ਦੇ ਨਾਲੋਂ ਵੱਖ ਕਰ ਦੇਣਗੇ। ਇਸੇ ਤਰ੍ਹਾਂ ਹੀ ਹੁੰਦਾ। ਪਰ ਇੱਥੇ ਕਈ ਵਿਦਵਾਨ ਜਾਂ ਸਿੱਖ ਇਤਿਹਾਸਕਾਰ ਇਹ ਕਹਿੰਦੇ ਨੇ ਵੀ ਉੱਥੇ ਤੂਫਾਨ ਆ ਗਿਆ ਸੀਗਾ, ਪਰ ਅਜਿਹਾ ਨਹੀਂ ਹੁੰਦਾ। ਲੱਖੀ ਸ਼ਾਹ ਬੰਜਾਰਾ ਜੀ, bhai jaita ji ਤੇ ਜਿਹੜਾ ਉਹ ਕੋਤਵਾਲ ਸੀ ਅਬਦੁੱਲਾ, ਇਹਨਾਂ ਸਾਰਿਆਂ ਨੇ ਰਲ ਕੇ ਇੱਕ ਪਲੈਨਿੰਗ ਕੀਤੀ ਸੀ ਵੀ ਜਦੋਂ ਸਿਪਾਹੀਆਂ ਦੀ ਸ਼ਿਫਟ ਬਦਲੂਗੀ, ਸ਼ਿਫਟ ਬਦਲਦੀ ਆ ਵੀ 6 ਤੋਂ 8 ਵਾਲੇ ਜਾਂ 8 ਤੋਂ 6 ਅਗਲੇ ਹੋਰ ਸਿਪਾਹੀ ਆਉਣਗੇ, ਜਦੋਂ ਉਹ ਸ਼ਿਫਟ ਬਦਲੂਗੀ ਉਸ ਸਮੇਂ ਦੇ ਵਿੱਚ ਅਸੀਂ ਗੁਰੂ ਸਾਹਿਬ ਦਾ ਸੀਸ ਦੀ ਅਦਲਾ ਬਦਲੀ ਕਰਾਂਗੇ। ਇੱਧਰੋਂ ਲੱਖੀ ਸ਼ਾਹ ਬੰਜਾਰੇ ਦੇ ਗੱਡੇ ਸੀ ਜਿਹੜੇ ਉਹ ਰੂੰ ਨਾਲ ਭਰ ਕੇ ਲਾਲ ਕਿਲੇ ਤੋਂ chandni chowk ਵੱਲ ਨੂੰ ਤੋਰੇ ਜਾਂਦੇ ਨੇ, ਇੱਕ ਪਲੈਨਿੰਗ ਦੇ ਤਹਿਤ ਉਹ ਤੋਰੇ ਜਾਂਦੇ ਨੇ, ਉਹਨਾਂ ਦੇ ਵਿੱਚ ਰੂੰ ਭਰੀ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਹੁੰਦਾ, ਸ਼ਾਮ ਦੀ ਜਦੋਂ ਸ਼ਿਫਟ ਸਿਪਾਹੀਆਂ ਦੀ ਬਦਲਣੀ ਸੀ ਉਸੇ ਸਮੇਂ ਗੱਡੇ ਚਲਾਏ ਜਾਂਦੇ ਨੇ। Bhai jaita ji chandni chowk ਦੇ ਵਿੱਚ ਪਹੁੰਚਦੇ ਨੇ, ਉਹ ਆਪਣੇ ਹੱਥੀਂ ਆਪਣੇ ਪਿਤਾ ਸਦਾਨੰਦ ਦਾ ਸੀਸ ਆ ਜਿਹੜਾ ਧੜ ਦੇ ਨਾਲੋਂ ਵੱਖ ਕਰ ਦਿੰਦੇ ਨੇ।
ਉੱਥੋਂ ਫਿਰ ਉਹ ਸੀਸ ਦੀ ਤੇ ਧੜ ਦੀ ਅਦਲਾ ਬਦਲੀ ਕਰਦੇ ਨੇ। ਭਾਈ ਲੱਖੀ ਸ਼ਾਹ ਬੰਜਾਰਾ ਵਰਗੇ ਪੰਜ ਪੰਜ ਕੱਪੜੇ ਦੇ ਵਿੱਚ ਉਹਨਾਂ ਦਾ ਸੀਸ ਤੇ ਉਹਨਾਂ ਦੇ ਧੜ ਲਪੇਟ ਕੇ ਰੂੰ ਵਾਲੇ ਗੱਡੇ ਦੇ ਵਿੱਚ ਰੱਖ ਲੈਂਦੇ ਨੇ, ਤਾਂ ਕਿ ਜਿਹੜਾ ਉਹ ਖੂਨ ਹੈ ਉਹ ਬਾਹਰ ਨਾ ਆਵੇ। ਤੇ ਸਿੱਧਾ ਉਹ ਗੱਡਾ ਲੱਖੀ ਸ਼ਾਹ ਬੰਜਾਰਾ ਦੇ ਹਵੇਲੀ ਦੇ ਵਿੱਚ ਜਾਂਦਾ। ਉੱਥੇ ਇੱਕ ਕਮਰੇ ਦੇ ਵਿੱਚ ਪਹਿਲੇ ਹੀ ਉਹਨਾਂ ਨੇ ਤਿਆਰੀ ਕੀਤੀ ਹੋਈ ਸੀ ਸੰਸਕਾਰ ਦੀ, ਤਾਂ ਉਹ ਕਮਰੇ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਤੇ ਇੱਧਰ ਲੱਖੀ ਸ਼ਾਹ ਬੰਜਾਰਾ ਰੌਲਾ ਪਾਉਂਦੇ ਨੇ ਉੱਚੀ ਉੱਚੀ ਵੀ ਮੇਰੇ ਘਰ ਨੂੰ ਅੱਗ ਲੱਗ ਗਈ ਲੋਕੋ, ਮੈਂ ਬਰਬਾਦ ਹੋ, ਤਾਂ ਕਿ ਕਿਸੇ ਨੂੰ ਉਹਨਾਂ ਦੇ ਉੱਤੇ ਸ਼ੱਕ ਨਾ ਹੋਵੇ। 11 ਨਵੰਬਰ ਨੂੰ ਗੁਰੂ ਸਾਹਿਬ ਦੀ ਸ਼ਹਾਦਤ ਹੁੰਦੀ ਹੈ ਤੇ 12 ਨਵੰਬਰ ਨੂੰ bhai jaita ji ਉੱਥੋਂ ਸੀਸ ਲੈ ਕੇ ਚੱਲਦੇ ਨੇ। 322 ਕਿਲੋਮੀਟਰ ਲਗਭਗ ਸਫ਼ਰ ਤੈਅ ਕੀਤਾ ਉਹਨਾਂ ਨੇ, 5 ਦਿਨ ਲੱਗੇ ਸੀ। 16 ਨਵੰਬਰ ਨੂੰ ਉਹ ਕੀਰਤਪੁਰ ਸਾਹਿਬ ਦੇ ਵਿੱਚ ਪਹੁੰਚਦੇ ਨੇ। ਮੁੱਖ ਰਸਤੇ ਰਾਹੀਂ ਨਹੀਂ ਜਾਂਦੇ ਕਿਉਂਕਿ ਉੱਥੇ ਮੁਗਲ ਸਿਪਾਹੀ ਲੱਗੇ ਹੋਏ ਸੀਗੇ, ਉਹਨਾਂ ਨੂੰ ਗੁਪਤ ਰਸਤਿਆਂ ਦੇ ਰਾਹੀਂ ਜਾਣਾ ਪੈਂਦਾ। ਇਹ ਸਫ਼ਰ ਇੰਨਾ ਸੌਖਾ ਨਹੀਂ ਸੀਗਾ ਜਿੰਨਾ ਆਪਾਂ ਨੂੰ ਲੱਗਦਾ ਵੀ bhai jaita ji ਦਿੱਲੀ ਤੋਂ Anadpur sahib ਸੀਸ ਲੈ ਕੇ ਆਏ ਸੀਗੇ। ਬਹੁਤ ਔਖਾ ਸਫ਼ਰ ਸੀ। ਇਸ ਸਫ਼ਰ ਦੀ ਦਾਸਤਾਨ ਦੇ ਲਈ ਗਿੱਪੀ ਗਰੇਵਾਲ ਹੋਰਾਂ ਨੇ ਇੱਕ ਫਿਲਮ ਵੀ ਪ੍ਰੋਜੈਕਟ ਕੀਤੀ ਸੀ, ਜਿਹੜੀ ਪੂਰੀ ਨਹੀਂ ਹੋ ਸਕੀ। ਇਸ ਸਫ਼ਰ ਨੂੰ ਉਹਨਾਂ ਨੇ ਪੂਰੇ 3 ਘੰਟਿਆਂ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਨੀ ਸੀਗੀ, ਪਰ ਅਜਿਹਾ ਸੰਭਵ ਨਹੀਂ ਹੋ ਸਕਿਆ। ਬਹੁਤ ਮੁਸ਼ਕਲ ਭਰਿਆ ਸਫ਼ਰ ਸੀਗਾ ਉਹਨਾਂ ਦਾ ਇਹ 5 ਦਿਨਾਂ ਦਾ। ਜਦੋਂ ਮੁਗਲਾਂ ਨੂੰ ਪਤਾ ਲੱਗਦਾ ਵੀ ਇੱਥੇ ਜਿਹੜਾ ਸੀਸ ਆ ਉਹ ਬਦਲ ਗਿਆ, ਤਾਂ ਇੱਕ ਵਾਰੀ ਇਹ ਅਫਵਾਹ ਉੱਡਦੀ ਹੈ ਵੀ ਗੁਰੂ ਸਾਹਿਬ ਨੇ ਕਰਾਮਾਤ ਦਿਖਾਤੀ ਸੀ। ਉੱਥੇ ਲੋਕਾਂ ਦੇ ਵਿੱਚ ਆਮ ਚਰਚਾ ਚੱਲਦੀ ਹੈ ਵੀ ਗੁਰੂ ਸਾਹਿਬ ਤਾਂ ਕਰਾਮਾਤ ਦਿਖਾ ਗਏ ਨੇ। ਪਰ ਇੱਧਰ bhai jaita ji ਜਦੋਂ ਬਾਗਪਤ ਟੱਪ ਕੇ ਗੜ੍ਹੀ ਪਹੁੰਚਦੇ ਨੇ, ਤਾਂ ਉਹਨਾਂ ਨੇ ਉੱਥੇ ਪਹਿਲਾ ਪੜਾਅ ਕਰਨ ਦਾ ਸੋਚਿਆ ਵੀ ਇੱਥੇ ਮੈਂ ਪਹਿਲਾ ਪੜਾਅ ਕਰਨਾ। ਪਰ ਉਸੇ ਪਿੰਡ ਦੇ ਇੱਕ ਬਜ਼ੁਰਗ ਸੀ ਖੁਸ਼ਿਆਲਾ ਜੀ, ਉਹਨਾਂ ਨੂੰ ਕਿਸੇ ਤਰ੍ਹਾਂ ਪਤਾ ਲੱਗ ਜਾਂਦਾ ਵੀ ਇੱਕ ਸਿੱਖ ਆ ਜਿਹੜਾ ਉਹ ਗੁਰੂ ਸਾਹਿਬ ਦਾ ਸੀਸ ਲੈ ਕੇ ਜਾ ਰਿਹਾ Anadpur sahib ਵੱਲ ਨੂੰ। ਉਹ ਉਹਨਾਂ ਕੋਲੇ ਤੇ ਪਹੁੰਚਦੇ ਨੇ ਤੇ ਆਪਣੇ ਘਰ ਲੈ ਕੇ ਜਾਂਦੇ ਨੇ। ਉੱਧਰ ਜਦੋਂ ਮੁਗਲਾਂ ਨੂੰ ਇਹ ਪਤਾ ਲੱਗਦਾ ਵੀ ਕੋਈ ਸੀਸ ਲੈ ਗਿਆ, ਵਟਾ ਕੇ ਲੈ ਗਿਆ, ਤਾਂ ਉਹਨਾਂ ਨੇ ਆਪਣੀਆਂ ਫੌਜ ਦੀਆਂ ਟੁਕੜੀਆਂ ਚਾਰੇ ਪਾਸੇ ਭੇਜ ਦਿੱਤੀਆਂ ਵੀ ਜਾ ਕੇ ਲੱਭੋ ਭਾਈ ਸੀਸ ਨੂੰ। ਇੱਧਰੋਂ ਹੌਲੀ ਹੌਲੀ ਜਿਹੜਾ ਉਹ ਗੜ੍ਹੀ ਪਿੰਡ ਆ, ਉਸ ਪਿੰਡ ਦੇ ਲੋਕਾਂ ਨੂੰ ਜਦੋਂ ਪਤਾ ਲੱਗ ਜਾਂਦਾ ਵੀ ਕੋਈ ਸਿੱਖ ਗੁਰੂ ਸਾਹਿਬ ਦਾ ਸੀਸ ਲੈ ਕੇ ਆ ਰਿਹਾ, ਤਾਂ ਸਾਰੇ ਦਰਸ਼ਨਾਂ ਦੇ ਲਈ ਆਉਂਦੇ ਨੇ, ਸਾਰਾ ਪਿੰਡ ਇਕੱਠਾ ਹੋ ਜਾਂਦਾ। ਪਿੰਡ ਵਾਲਿਆਂ ਨੂੰ ਵੀ ਪਤਾ ਲੱਗ ਜਾਂਦਾ ਵੀ ਮੁਗਲਾਂ ਨੂੰ ਵੀ ਪਤਾ ਲੱਗ ਗਿਆ ਪਿੱਛੇ ਵੀ ਸੀਸ ਕੋਈ ਲੈ ਕੇ ਗਿਆ। ਤਾਂ ਉੱਥੇ ਪਿੰਡ ਦੇ ਲੋਕਾਂ ਦੇ ਵਿੱਚ ਇਹ ਵਿਚਾਰ ਹੁੰਦੀ ਹੈ ਵੀ ਜੇ ਮੁਗਲ ਸਿਪਾਹੀ ਆਏ ਤਾਂ ਅਸੀਂ ਉਹਨਾਂ ਨੂੰ ਕਿਸੇ ਹੋਰ ਦਾ ਸੀਸ ਦੇ ਦਾਂਗੇ ਰੁਮਾਲਿਆਂ ਦੇ ਵਿੱਚ ਲਪੇਟ ਕੇ, ਤਾਂ ਕਿ bhai jaita ji ਨੂੰ ਹੋਰ ਸਮਾਂ ਮਿਲ ਜੇ Anadpur sahib ਪਹੁੰਚਣ ਦਾ। ਤਾਂ ਉੱਥੇ ਭਾਈ ਖੁਸ਼ਿਆਲਾ ਜੀ ਆਪਦੇ ਆਪ ਨੂੰ ਸਾਹਮਣੇ ਲੈ ਕੇ ਆਉਂਦੇ ਨੇ ਵੀ ਮੇਰਾ ਸੀਸ ਆ ਜਿਹੜਾ ਉਹ ਉਹਨਾਂ ਨੂੰ ਭੇਟ ਕਰ ਦਿੱਤਾ ਜਾਵੇ। ਤਾਂ ਭਾਈ ਖੁਸ਼ਿਆਲਾ ਜੀ ਦਾ ਸੀਸ ਆ ਜਿਹੜਾ ਧੜ ਤੋਂ ਵੱਖ ਕਰਿਆ ਜਾਂਦਾ।
ਉਹਨਾਂ ਨੂੰ ਕੱਪੜਿਆਂ ਦੇ ਵਿੱਚ ਲਪੇਟਿਆ ਜਾਂਦਾ। ਜਦੋਂ ਸਿਪਾਹੀ ਆਉਂਦੇ ਨੇ, ਉਹ ਕਹਿੰਦੇ ਆ ਵੀ ਜਾਂ ਤਾਂ ਸਾਨੂੰ ਸੀਸ ਦੇ ਦਿਓ ਭਾਈ, ਤੇ ਨਹੀਂ ਅਸੀਂ ਤੁਹਾਡੇ ਪਿੰਡ ਨੂੰ ਅੱਗ ਲਾ ਦਾਂਗੇ। ਤਾਂ ਭਾਈ ਖੁਸ਼ਹਾਲਾ ਜੀ ਦਾ ਜਿਹੜਾ ਭੁਲੇਖਾ ਪਾਉਣ ਦੇ ਲਈ ਉਹਨਾਂ ਨੇ ਸੀਸ ਰੱਖਿਆ ਸੀ, ਉਹ ਉਹਨਾਂ ਨੂੰ ਦੇ ਦਿੱਤਾ ਜਾਂਦਾ। ਉਹ ਜਦੋਂ ਵਾਪਸ ਜਾਂਦੇ ਨੇ ਤਾਂ ਇੱਧਰੋਂ bhai jaita ji ਵੀ ਆਪਣੇ ਸਫ਼ਰ ਤੇ ਚੱਲ ਪੈਂਦੇ ਨੇ। ਉਹ ਫਿਰ ਵਾਪਸ ਜਾਂਦੇ ਨੇ ਸਿਪਾਹੀ, ਜਦੋਂ ਜਾ ਕੇ ਔਰੰਗਜ਼ੇਬ ਨੂੰ ਦਿਖਾਉਂਦੇ ਨੇ ਤਾਂ ਉਹ ਪਹਿਚਾਣ ਲੈਂਦਾ ਵੀ ਇਹ ਗੁਰੂ ਸਾਹਿਬ ਦਾ ਸੀਸ ਨਹੀਂ ਹੈਗਾ। ਤਾਂ ਸਿਪਾਹੀ ਵਾਪਸ ਆ ਕੇ ਉਸ ਗੜ੍ਹੀ ਪਿੰਡ ਨੂੰ ਅੱਗ ਲਾ ਦਿੰਦੇ ਨੇ ਤੇ ਪੂਰੇ ਦਾ ਪੂਰਾ ਪਿੰਡ ਮਚਾ ਦਿੰਦੇ ਨੇ। ਇੱਧਰੋਂ bhai jaita ji ਨੇ ਗੁਰੂ ਸਾਹਿਬ ਨੂੰ ਕਿਸੇ ਹੋਰ ਗੁਰੂ ਦੇ ਪਿਆਰੇ ਦੇ ਰਾਹੀਂ ਸੁਨੇਹਾ ਲਾਤਾ ਸੀ ਵੀ ਗੁਰੂ ਸਾਹਿਬ ਦਾ ਸੀਸ ਸਿੱਧਾ ਉਹ ਕੀਰਤਪੁਰ ਸਾਹਿਬ ਲੈ ਕੇ ਆਉਣਗੇ, ਕਿਉਂਕਿ bhai jaita ji ਨੂੰ ਇਹ ਸੀ ਵੀ ਪਹਿਲੇ ਕੁਝ ਗੁਰੂ ਸਾਹਿਬਾਨਾਂ ਦੇ ਸੰਸਕਾਰ ਕੀਰਤਪੁਰ ਸਾਹਿਬ ਹੋਏ ਨੇ, ਵੀ ਹੋ ਸਕਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਵੀ ਕੀਰਤਪੁਰ ਸਾਹਿਬ ਹੀ ਹੋਵੇ। ਤੇ ਅੱਗੇ ਗੁਰੂ ਸਾਹਿਬ guru gobind singh ji, ਮਾਤਾ ਗੁਜਰੀ ਜੀ ਤੇ ਹੋਰ ਵੀ ਸਿੱਖ ਸੰਗਤ ਪਹਿਲੇ ਕੀਰਤਪੁਰ ਸਾਹਿਬ ਪਹੁੰਚ ਗਈ ਸੀ। ਉੱਥੇ ਫਿਰ guru gobind singh ji ਨੇ bhai jaita ji ਨੂੰ ਆਪਣੀ ਬੁੱਕਲ ਦੇ ਵਿੱਚ ਲਿਆ ਤੇ ਉੱਥੇ ਉਹਨਾਂ ਨੇ ਕਿਹਾ ਸੀ, ਰੰਗਰੇਟਾ ਗੁਰੂ ਕਾ ਬੇਟਾ। ਉਸ ਤੋਂ ਬਾਅਦ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ Anadpur sahib ਲੈ ਕੇ ਆਉਂਦੇ ਨੇ। ਉੱਥੇ ਉਹਨਾਂ ਨੇ ਪਹਿਲੇ ਤਿਆਰੀ ਕੀਤੀ ਹੋਈ ਸੀ ਗੁਰੂ ਸਾਹਿਬ ਦੇ ਸੀਸ ਦੇ ਸੰਸਕਾਰ ਦੇ ਲਈ। ਇਸ ਤੋਂ ਬਾਅਦ bhai jaita ji ਅਨੇਕਾਂ ਜੰਗਾਂ ਯੁੱਧਾਂ ਲੜਦੇ ਨੇ ਗੁਰੂ ਸਾਹਿਬ ਦੇ ਨਾਲ ਰਲ ਕੇ। ਬਹੁਤ ਬਹਾਦਰ ਸਿਪਾਹੀ ਵੀ ਰਹੇ ਨੇ, ਯੋਧਾ ਰਹੇ ਨੇ bhai jaita ji. ਕਹਿੰਦੇ ਨੇ ਵੀ ਦੋ ਘੋੜਿਆਂ ਦੇ ਉੱਤੇ ਚੜ੍ਹ ਕੇ ਵੀ ਉਹ ਜੇ ਬੰਦੂਕ ਦਾ ਨਿਸ਼ਾਨਾ ਲਾਉਂਦੇ ਸੀ, ਉਹ ਹਮੇਸ਼ਾ ਸਹੀ ਆਪਣੇ ਜਗ੍ਹਾ ਦੇ ਉੱਤੇ ਲੱਗਦਾ ਸੀ, ਇੰਨਾ ਸਟੀਕ ਨਿਸ਼ਾਨਾ ਰਿਹਾ। ਤੇ ਜਦੋਂ ਚਮਕੌਰ ਸਾਹਿਬ ਦੀ ਜੰਗ ਹੁੰਦੀ ਆ, ਉਸ ਦੇ ਵਿੱਚ ਜਿਹੜੇ 42 ਸਿੱਖ ਸ਼ਹੀਦ ਹੁੰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਸੀ bhai jaita ji. ਸੋ ਇਹ ਸੀ ਜੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ, ਅੱਜ ਦਾ ਇਤਿਹਾਸ ਜੇ ਕਿਸੇ ਨੂੰ ਚੰਗਾ ਲੱਗਿਆ ਹੋਵੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਇਤਿਹਾਸ ਸੁਣਾਉਣ ਲੱਗੇ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ, ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ khalsa.